ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਅੱਜ ਆਪਾਂ ਪਹੁੰਚੇ ਹੋਏ ਹਾਂ Gurudwara ਪਾਹਿਨ ਸਾਹਿਬ ਸੱਚੀ ਮੰਜੀ, pind saidewal, pind saidewala, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ ਵਿਖੇ ਪਹੁੰਚੇ ਹੋਏ ਹਾਂ। ਇਸ ਗੁਰਦੁਆਰਾ ਸਾਹਿਬ ਦੀ ਅੱਜ ਕੱਲ੍ਹ ਬਹੁਤ ਚਰਚਾ ਹੈ। ਆਪਾਂ ਇਸ ਗੁਰਦੁਆਰੇ ਦਾ ਇਤਿਹਾਸ ਜਾਣਾਂਗੇ ਇਤਿਹਾਸ ਜਾਣਾਂਗੇ ਜੋ ਕਿ ਇਸ ਦਾ ਕੀ ਇਤਿਹਾਸ ਹੈ, ਇੱਥੇ ਆ ਕੇ ਕੀ ਕੀ ਦੁੱਖ ਕੱਟੇ ਜਾਂਦੇ ਨੇ, ਕੀ ਕੀ ਰੋਗ ਕੱਟੇ ਜਾਂਦੇ ਨੇ। ਆਪਾਂ ਜਾਂ ਆਪਾਂ ਤੁਹਾਨੂੰ ਇੱਥੋਂ ਦੇ ਹੈੱਡ ਗ੍ਰੰਥੀ ਨਾਲ ਮਿਲਾਵਾਂਗੇ ਵੀ ਇੱਥੋਂ ਗੁਰਸਾ ਗੁਰਦੁਆਰਾ ਸਾਹਿਬ ਰੱਖ ਰੱਖ ਕੇ ਕੀ ਕੀ ਭਿਆਨਕ ਬਿਮਾਰੀਆਂ ਇੱਥੇ ਕੱਟੀਆਂ ਜਾਂਦੀਆਂ ਨੇ, ਕੀ ਕੀ ਇੱਥੇ ਜੋ ਦੂਰੋਂ ਦੂਰੋਂ ਜੋ ਸੰਗਤ ਆਉਂਦੀ ਹੈ ਉਹਨਾਂ ਵਾਸਤੇ ਕੀ ਕੀ ਪ੍ਰਬੰਧ ਨੇ, ਵੀ ਆਪਾਂ ਰੱਖ ਰੱਖ ਕੇ ਵੀ ਹਰ ਇੱਕ ਬਿਮਾਰੀ ਦਾ ਇੱਥੇ ਹੱਲ ਹੈ। ਕਿ ਇੱਥੇ ਗੁਰੂ ਅ, ਧੰਨ ਧੰਨ ਗੁਰੂ ਅਮਰਦਾਸ ਜੀ ਦਾ ਜੋੜਾ ਸਾਹਿਬ ਹੈ, ਜਿਹਦੇ ਕੋਲ ਨੂੰ ਅੱਜ ਅਸੀਂ ਦਰਸ਼ਨ ਕਰਾਵਾਂਗੇ। ਅੱਜ ਪਹਿਲਾਂ ਆਪਾਂ ਤੁਹਾਨੂੰ ਹੈੱਡ ਗ੍ਰੰਥੀ ਸਾਹਿਬ ਨਾਲ ਗੱਲ ਕਰਾ ਰਹੇ ਹਾਂ ਤੇ ਉਸ ਦੇ ਇਤਿਹਾਸ ਬਾਰੇ ਜਾਣਕਾਰੀ ਦੇ ਰਹੇ ਹਾਂ। ਸਰ, ਆਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜੀ ਗੁਰਦੁਆਰਾ ਅ, ਗੁਰਦੁਆਰਾ ਸਾਹਿਬ ਮੰ- ਸੈਦੇਵਾਲੇ ਕੇ ਪਹੁੰਚੇ ਹੋਏ ਹਾਂ, ਜਿੱਥੇ ਕਿ ਆਪਾਂ ਹੈੱਡ ਗ੍ਰੰਥੀ ਸਾਹਿਬ ਨਾਲ ਗੱਲ ਕਰਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਅ, ਖਾਲਸਾ ਜੀ, ਜੋ ਇੱਥੇ ਅ, ਗੁਰਦੁਆਰਾ ਸਾਹਿਬ ਬਣਿਆ ਹੋਇਆ, ਇਹਦੀ ਇਤਿਹਾਸ ਕੀ ਹੈ ਜੀ? ਦੱਸੋ ਮਾੜਾ ਜੀ ਮੈਨੂੰ।
ਅਹ ਵਾਹਿਗੁਰੂ, ਜੋ ਇੱਥੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ, ਇਹ ਤੀਸਰੇ ਪਾਤਸ਼ਾਹ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦਾ ਅਸਥਾਨ ਹੈ ਕਿ ਸਾਡੇ ਵੱਡੇ ਹੋਏ ਨੇ ਬ੍ਰਹਮ ਗਿਆਨੀ ਬਾਬਾ ਸੱਚਨ ਸੱਚ ਜੀ, ਜਿਨ੍ਹਾਂ ਦਾ ਘਰ ਦਾ ਨਾਮ ਪੈਰੋ ਜੀ ਸੀ ਤੇ ਚੈਨਾ ਜੀ ਸੀ, ਪਰ ਸੱਚਨ ਸੱਚ ਨਾਮ ਜਿਹੜਾ ਉਹ ਸਤਿਗੁਰਾਂ ਨੇ ਪਾਣਾ ਕੀਤਾ ਸੀ। ਅਹ ਕਾਰਨ ਇਹ ਕਿ ਜਦੋਂ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਗੋਇੰਦਵਾਲ ਸਾਹਿਬ ਵਿਖੇ ਗੁਰਤਾ ਗੱਦੀ ਤੇ ਸੁਭਾਏਮਾਨ ਸਨ, ਸਤਿਗੁਰਾਂ ਨੇ ਗੁਰਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਬਾਈ ਪ੍ਰਚਾਰਕ ਸਥਾਪਿਤ ਕੀਤੇ। ਉਹਨਾਂ ਬਾਈ ਪ੍ਰਚਾਰਕਾਂ ਦੇ ਵਿੱਚੋਂ ਇੱਕ ਪ੍ਰਚਾਰਕ ਸਾਡੇ ਵਡੇਰੇ ਸਨ ਬਾਬਾ ਸੱਚਨ ਸੱਚ ਜੀ, ਜਿਨ੍ਹਾਂ ਨੇ ਕਿ ਬਾਰਾਂ ਸਾਲ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਰਹਿ ਕੇ ਤੇ ਗੁਰੂ ਕੇ ਲੰਗਰਾਂ ਦੀ ਸੇਵਾ ਕੀਤੀ ਤੇ ਸਿੱਖੀ ਦਾ ਪ੍ਰਚਾਰ ਕੀਤਾ, ਜੋ ਕਿ ਅੰਬਾਲਾ ਇਲਾਕਾ ਸਤਿਗੁਰਾਂ ਵੱਲੋਂ ਦਿੱਤਾ ਗਿਆ ਸੀ। ਬਾਰਾਂ ਸਾਲ ਦੀ ਸੇਵਾ ਚੱਲਦਿਆਂ ਚੱਲਦਿਆਂ ਸਤਿਗੁਰਾਂ ਨੇ ਸੰਗਤਾਂ ਨੂੰ ਕਮਰੇ ਬਣਾਉਣ ਵਾਸਤੇ ਜਿਹੜਾ ਕਿ ਆਪਣੇ ਭਤੀਜੇ ਸਾਵਨ ਮੱਲ ਨੂੰ ਪਹਾੜਾਂ ਵੱਲ ਭੇਜਿਆ। ਹਰੀਪੁਰ ਰਾਜੇ ਦਾ ਹਰੀਪੁਰ ਦਾ ਰਾਜਾ ਹਰੀਸੈਨ ਸੀ, ਜਿਹਦੇ ਪਾਸ ਪਹੁੰਚੇ, ਉਹਦੇ ਲੜਕੇ ਨੂੰ ਸਰਜੀਤ ਕੀਤਾ। ਉਸ ਤੋਂ ਬਾਅਦ ਉਹ ਦਰਸ਼ਨ ਕਰਨ ਵਾਸਤੇ ਆਇਆ ਤੇ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਨੇ ਐਸਾ ਕੌਤਕ ਵਰਤਾਇਆ ਇਹ ਬਖਸ਼ਿਸ਼ ਦੇਣ ਵਾਸਤੇ ਕਿ ਉਹਦੀ ਰਾਣੀ ਨੇ ਦਰਬਾਰ ਸਾਹਿਬ ਚ ਆ ਕੇ ਘੁੰਡ ਕੱਢ ਲਿਆ, ਪੱਲਾ ਕਰ ਲਿਆ। ਸਤਿਗੁਰਾਂ ਨੇ ਸੁਭਾਵਿਕ ਬਚਨ ਛੱਡ ਦਿੱਤਾ, ਝੱਲੀ ਨੂੰ ਕਿਸੇ ਦੱਸਿਆ ਨਹੀਂ, ਉਹ ਝੱਲੀ ਹੋ ਗਈ। ਉਸ ਤੋਂ ਬਾਅਦ ਬਾਬਾ ਸੱਚਨ ਸਾਹਿਬ ਜੀ ਜਾਂਦੇ ਸੀ ਲੱਕੜਾਂ ਲੈਣ ਵਾਸਤੇ ਲੰਗਰ ਵਿੱਚੋਂ, ਜੰਗਲ ਵਿੱਚੋਂ, ਇੱਕ ਦਿਨ ਉਹ ਗਲ ਪੈ ਗਈ ਤੇ ਸਤਿਗੁਰੂ ਜੀ ਮਹਾਰਾਜ ਨੂੰ ਆ ਕੇ ਬਾਬਾ ਜੀ ਨੇ ਦੱਸਿਆ। ਦੂਸਰੇ ਦਿਨ ਸਤਿਗੁਰਾਂ ਨੇ ਆਪਣੇ ਚਰਨਾਂ ਦੇ ਜੋੜਾ ਸਾਹਿਬ ਦਿੱਤੇ ਵੀ ਜਾਓ ਭਾਈ, ਜਦੋਂ ਆਏਗੀ ਉਹਦੇ ਤਨ ਨਾਲ ਛੁਹਾ ਦਿਓ, ਧੰਨ ਨਾਨਕ ਦੀ ਕਿਰਪਾ ਹੋ ਜਾਏਗੀ, ਠੀਕ ਹੋ ਜਾਏਗੀ। ਦੂਸਰੇ ਦਿਨ ਇਸੇ ਤਰ੍ਹਾਂ ਹੀ ਹੋਇਆ ਕਿ ਬਾਬਾ ਸੱਚਨ ਸਾਹ ਜੀ ਜੋੜਾ ਸਾਹਿਬ ਲੈ ਜਾਂਦੇ ਆ। ਜਦੋਂ ਜਾ ਕੇ ਲੱਕੜਾਂ ਇਕੱਠੀਆਂ ਕਰਨ ਲੱਗਦੇ ਆ, ਰਾਣੀ ਪਹਿਲਾਂ ਦੀ ਤਰ੍ਹਾਂ ਹੀ ਦੌੜਦੀ ਆਈ, ਚੀਕਾਂ ਮਾਰਦੀ ਆਈ, ਛਾਲਾਂ ਮਾਰਦੀ ਆਈ। ਬਾਬਾ ਸੱਚਨ ਸਾਹ ਜੀ ਨੇ ਸਤਿਗੁਰਾਂ ਦੇ ਜੋੜਾ ਸਾਹਿਬ ਸਤਿਗੁਰਾਂ ਦਾ ਨਾਮ ਲੈ ਕੇ ਉਹਦੇ ਤਨ ਨਾਲ ਛੁਆਏ, ਉਹ ਰਾਣੀ ਨੂੰ ਸ਼ੁੱਧ ਬੁੱਧ ਆ ਗਈ, ਠੀਕ ਹੋ ਗਈ ਤੇ ਲੱਕੜਾਂ ਚੁੱਕ ਕੇ ਬਾਬਾ ਜੀ ਦੇ ਨਾਲ ਦਰਬਾਰ ਸਾਹਿਬ ਆ ਗਈ। ਸਤਿਗੁਰਾਂ ਨੇ ਉਹ ਰਾਣੀ ਸਾਡੇ ਵਡੇਰਿਆਂ ਦੇ ਲੜ ਲਗਾ ਦਿੱਤੇ। ਭਾਵੇਂ ਕਿ ਉਹ ਪਹਿਲੋਂ ਸ਼ਾਦੀਸ਼ੁਦਾ ਸਨ, ਕਹਿਣ ਤੇ ਵੀ ਸਤਿਗੁਰੂ ਕਹਿਣ ਲੱਗੇ ਨਹੀਂ ਬਈ ਹੁਣ ਤੁਹਾਡੇ ਲੜ ਲਾਈ ਲਾਈ ਜਾਏਗੀ, ਤੁਸਾਂ ਨੇ ਇਸ ਘਰ ਦੀ ਸੇਵਾ ਕੀਤੀ ਤੇ ਗੁਰੂ ਦਰਬਾਰ ਦਾ ਹੁਕਮ ਹੈ, ਤੁਹਾਨੂੰ ਪ੍ਰਵਾਨ ਕਰਨਾ ਪਵੇਗਾ। ਉਹ ਜਿਹੜੀ ਰਾਣੀ ਲੜ ਲਾਈ ਸੀ ਤੇ ਜਿੱਥੇ ਸਤਿਗੁਰਾਂ ਨੇ ਬਖਸ਼ਿਸ਼ਾਂ ਦਿੱਤੀਆਂ ਕਿ ਬਾਬਾ ਸੱਚਨ ਸਾਹਿਬ ਜੀ ਤੁਹਾਡੀ ਘਾਲ ਥਾਂ ਪਈ, ਤੁਸੀਂ ਹੁਣ ਆਪਣੇ ਘਰੇ ਜਾਓ, ਤੁਹਾਡੇ ਪਾਸ ਬੜੇ ਦੁਖੀ ਦੁਖੀ ਲੋਕ ਆਇਆ ਕਰਨਗੇ, ਉਹਨਾਂ ਦੇ ਤਨ ਨਾਲ ਛੁਆਇਓ, ਉਹ ਠੀਕ ਹੋ ਜਾਣਗੇ, ਦੁੱਖਾਂ ਤੋਂ ਰਹਿਤ ਹੋ ਜਾਣਗੇ, ਸੁੱਖਾਂ ਦੀ ਪ੍ਰਾਪਤੀ ਹੋ ਜਾਏਗੀ ਤੇ ਆਏ ਗਏ ਸੰਗਤ ਨੂੰ ਲੰਗਰ ਪ੍ਰਸ਼ਾਦਾ ਛਕਾਉਣਾ ਹੈ ਤੇ ਆਪਣੇ ਪਰਿਵਾਰ ਦਾ ਜੀਵਨ ਨਿਰਵਾਹ ਕਰਨਾ ਹੈ। ਇਸ ਤਰ੍ਹਾਂ ਸਾਡੇ ਵੱਡਿਆਂ ਨੂੰ ਬਖਸ਼ਿਸ਼ ਹੋਈ। ਉੱਨੀ ਸੌ ਸੰਤਾਲੀ ਦੇ ਬਟਵਾਰੇ ਤੋਂ ਬਾਅਦ ਸਾਡਾ ਜਿਹੜਾ ਪਰਿਵਾਰ ਹੈ, ਸਾਡੇ ਵਡੇਰੇ ਉਧਰੋਂ ਗੁੱਜੜ ਕੇ ਤੇ ਇੱਧਰ ਚੱਲਦੇ ਚੱਲਦੇ ਇਸ ਨਗਰੀ ਵਿੱਚ ਆਏ। ਇੱਥੇ ਸਾਨੂੰ ਜ਼ਮੀਨਾਂ ਅਲਾਟਮੈਂਟ ਹੋ ਗਈਆਂ। ਸਾਰੇ ਇਲਾਕੇ ਤੇ ਸਾਰੇ ਸੰਗਤ ਦੇ ਸਹਿਯੋਗ ਦੇ ਨਾਲ ਫਿਰ ਇੱਥੇ ਇਹ ਸਥਾਨ ਬਣਾਇਆ ਗਿਆ, ਜੋ ਕਿ ਦਰਬਾਰ ਸਾਹਿਬ ਦੀ ਪਹਿਲੀ ਦਰਬਾਰ ਸਾਹਿਬ ਦੀ ਪਹਿਲੀ ਬਿਲਡਿੰਗ ਜਿਹੜੀ ਬਹੁਤ ਸੋਹਣੀ ਸੀ, ਪਰ ਕਿਸੇ ਕਾਰਨ ਕਰਕੇ ਸਾਨੂੰ ਹੁਣ ਉਹ ਵਧਾ ਕੇ ਤੇ ਹੁਣ ਨਵਾਂ ਇਮਾਰਤ ਬਣ ਰਹੀ ਹੈ। ਲੰਗਰ ਸਥਾਨ ਬਣਿਆ, ਕਮਰੇ ਬਣੇ ਨੇ, ਰਿਹਾਇਸ਼ੀ ਦੀਵਾਨ ਹਾਲ ਬਣਿਆ, ਦਰਸ਼ਨੀ ਡਿਉਢੀ ਬਣੀ ਹੈ, ਸਰੋਵਰ ਸਾਹਿਬ ਬਣਿਆ। ਹਰ ਮੱਸਿਆ ਇੱਥੇ ਭਰਦੀ ਹੈ ਮਹੀਨੇ ਬਾਅਦ। ਬਾਕੀ ਸੰਡੇ ਨੂੰ ਤੇ ਮੰਡੇ ਨੂੰ ਬੜੀਆਂ ਸਾਰੀਆਂ ਸੰਗਤਾਂ ਗੁਰੂ ਦਰਬਾਰ ਵਿੱਚ ਆ ਕੇ ਨਤਮਸਤਕ ਹੁੰਦੀਆਂ, ਆਪਣੇ ਦੁੱਖਾਂ ਤੋਂ ਰਹਿਤ ਹੋ ਕੇ ਸੁੱਖਾਂ ਦੀ ਪ੍ਰਾਪਤੀ ਕਰਦੀਆਂ। ਸਾਲ ਮਗਰੋਂ ਅਸੀਂ ਆਪਣੇ ਵੱਡਿਆਂ ਦੀ ਬਰਸੀ ਮਨਾਉਂਦੇ ਹਾਂ, ਸੱਤੋਂ ਅਸੂ ਵਦੀ ਸੱਤੋਂ ਅੱਠੋਂ ਨੌ ਨੂੰ ਇਹ ਜੋੜ ਮੇਲਾ ਹੁੰਦਾ। ਅਸੀਂ ਆਪਣੇ ਵੱਡੇ ਬਾਬਾ ਸੱਚਨ ਸਾਜੀ ਦੀ ਬਰਸੀ ਮਨਾਉਂਦੇ ਹਾਂ। ਬੜੇ ਸਾਰੇ ਢਾਡੀ, ਕਥਾਵਾਚਕ, ਕੀਰਤਨੀਏ ਤੇ ਕਵੀਸ਼ਰ ਜਥੇ ਆ ਕੇ ਇਸ ਘਰ ਦਾ ਜਸ ਗਾਇਨ ਕਰਦੇ ਆ ਤੇ ਸੰਗਤਾਂ ਨੂੰ ਸਰਵਣ ਕਰਵਾਉਂਦੇ ਆ। ਜਿਤਨੀਆਂ ਵੀ ਸੰਗਤਾਂ ਇੱਥੇ ਆਉਂਦੀਆਂ ਸਾਰੀਆਂ ਦੁੱਖਾਂ ਤੋਂ ਰਹਿਤ ਹੋ ਕੇ ਜਾਂਦੀਆਂ ਤੇ ਸੁੱਖਾਂ ਦੀ ਪ੍ਰਾਪਤੀ ਕਰਦੀਆਂ। ਸੋ ਸਾਡੀ ਬੇਨਤੀ ਹੈ ਕਿ ਜਿਹਨੂੰ ਨਹੀਂ ਪਤਾ ਉਹਨੂੰ ਵੀ ਦੱਸੋ ਤਾਂ ਕਿ ਗੁਰੂ ਚਰਨਾਂ ਵਿੱਚ ਪਹੁੰਚ ਕੇ ਦਰਸ਼ਨ ਦਿਦਾਰੇ ਕਰਕੇ ਤੇ ਧੰਨਤਾ ਦੇ ਯੋਗ ਬਣ ਸਕਣ। ਇਹ ਇੱਥੋਂ ਦਾ ਇਤਿਹਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਬਾਬਾ ਜੀ, ਜੋ ਇੱਥੇ ਰੱਖ ਰੱਖੇ ਜਾਂਦੇ ਨੇ ਉਹ ਕਿੰਨੇ ਦਿਨਾਂ ਰੱਖ ਰੱਖੇ ਜਾਂਦੇ ਨੇ ਇੱਥੇ?
ਦਿਨ ਕੋਈ ਨਹੀਂ ਭਾਈ ਸਾਹਿਬ ਜੀ ਦੱਸੇ ਜਾਂਦੇ।
ਠੀਕ ਹੈ ਜੀ।
ਇਹ ਸੰਗਤ ਤੇ ਡਿਪੈਂਡ ਕਰਦਾ ਹੈ ਕਿ ਜਿੰਨੀ ਉਹ ਸ਼ਰਧਾ ਬਣਾ ਕੇ ਤੇ ਸਰੀਰ ਦੀ ਸੁੱਚ ਰੱਖ ਕੇ, ਤੇ ਪਰਹੇਜ਼ ਕਰਨਗੇ, ਉਤਨਾ ਜਲਦੀ ਸਤਿਗੁਰਾਂ ਦੀ ਉਹਨਾਂ ਉੱਤੇ ਬਖਸ਼ਿਸ਼ ਹੋ ਜਾਂਦੀ।
ਠੀਕ ਹੈ ਜੀ, ਇਸ ਗੁਰਦੁਆਰਾ ਸਾਹਿਬ ਚ ਅੱਗੇ ਵੱਡੇ ਵੱਡੇ ਰੋਗ ਨੇ, ਕੈਂਸਰ ਵਰਗੇ, ਕਿਉਂਕਿ ਬਹੁਤ ਭਿਆਨਕ ਬਿਮਾਰੀਆਂ ਵੀ ਇਸ ਵੀ ਇੱਥੇ ਗੁਰਦੁਆਰਾ ਸਾਹਿਬ ਕੇ ਸੈੱਟ ਹੁੰਦੇ ਨੇ ਨਾ ਜੀ।
ਹਾਂਜੀ ਹਾਂ, ਬੜੇ ਭਿਆਨਕ ਭਿਆਨਕ ਰੋਗ, ਕਿਉਂਕਿ ਸਤਿਗੁਰਾਂ ਨੇ ਬਖਸ਼ਿਸ਼ਾਂ ਦਿੱਤੀਆਂ ਸੀ। ਹਲਕਾ ਕੁੱਤਾ ਕੱਟ ਜਾਏ ਜੇ ਹਲਕ ਨਾ ਕੁੱਦਿਆ ਹੋਵੇ, ਇੱਕ ਜਿਹਨੂੰ ਕੋਹੜ ਰੋਗ ਹੋਵੇ, ਇੱਕ ਟੈਨਸ਼ਨ ਹੋਵੇ ਕਿਸੇ ਨੂੰ ਵੀ, ਮੈਂਟਲ ਹੋ ਜੇ ਬੰਦਾ, ਦਿਮਾਗੀ ਨੁਕਸ, ਬਾਕੀ ਜਿਨ੍ਹਾਂ ਦੇ ਘਰ ਔਲਾਦ ਨਹੀਂ, ਉਹ ਆ ਕੇ ਇੱਥੇ ਅਰਦਾਸ ਬੇਨਤੀ ਕਰਾਉਣ, ਉਹਨਾਂ ਨੂੰ ਪੁੱਤਰਾਂ ਦੀਆਂ ਦਾਤਾਂ ਮਿਲਦੀਆਂ। ਬਾਕੀ ਹੋਰ ਜਿਹੜੇ ਵੀ ਦੁੱਖਾਂ ਵਾਲੇ ਇੱਥੇ ਸ਼ਰਧਾ ਧਾਰ ਕੇ ਆਉਣਗੇ, ਸਤਿਗੁਰਾਂ ਦਾ ਬਚਨ ਸੀ ਕਿ ਉਹ ਠੀਕ ਹੋ ਕੇ ਜਾਣ।
ਠੀਕ ਹੈ, ਠੀਕ ਹੈ। ਇੱਕ ਬਾਬਾ ਜੀ, ਇੱਥੇ ਇੱਕ ਜੋੜਾ ਸਾਹਿਬ ਹੈ ਧੰਨ ਧੰਨ ਗੁਰੂ ਅਮਰਦਾਸ ਜੀ ਦਾ।
ਹਾਂਜੀ।
ਜੀ, ਉਹ ਕਿੰਨਾ ਕੁ ਸਾਲ ਪੁਰਾਣਾ ਆਪਾਂ ਕਹਿ ਸਕਦੇ ਹਾਂ ਵੀ ਕਿੰਨੇ ਸਾਲ ਪੁਰਾਣਾ ਹੋ ਗਿਆ ਜੀ?
ਹੁਣ ਇਹ ਤੁਸੀਂ ਦੇਖ ਲਓ ਵੀ ਸਤਿਗੁਰੂ ਜੀ ਮਹਾਰਾਜ ਤੀਸਰੇ ਤੀਸਰੇ ਥਾਂ ਤੇ ਗੁਰਤਾ ਗੱਦੀ ਤੇ ਬੈਠੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਉਮਰਾਂ ਦੇ ਸਨ ਉਹ।
ਠੀਕ ਹੈ ਜੀ।
ਤੇ ਹੁਣ ਉਸ ਤੋਂ ਬਾਅਦ ਦੇਖ ਲਓ ਤੁਸੀਂ, ਜਦੋਂ ਸਤਿਗੁਰੂ ਜੀ ਮਹਾਰਾਜ ਗੁਰਤਾ ਗੱਦੀ ਤੇ ਸੁਭਾਇਮਾਨ ਹੋਏ ਤੇ ਬਾਰਾਂ ਸਾਲ ਦੀ ਸੇਵਾ ਕਰਕੇ ਬਾਬਾ ਜੀ ਨੇ ਇਹ ਬਖਸ਼ਿਸ਼ ਪ੍ਰਾਪਤ ਕੀਤੀ। ਅੱਜ ਤੋਂ ਘੱਟੋ ਘੱਟ ਤਿੰਨ ਚਾਰ ਸੌ ਸਾਲ ਇਹ ਪੁਰਾਣਾ ਹੋ ਸਕਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਵੀ ਇੱਥੇ ਜੋ ਪਾਠ ਚੱਲਦੇ ਨੇ ਵੀ ਹਰ ਮੰਥ ਹਰ ਟਾਈਮ ਚੱਲਦੇ ਆ ਸਰ ਜੀ ਪਾਠ ਜੀ ਇੱਥੇ?
ਹਾਂ, ਲੜੀ ਵਾਰੀ ਜਿਨ੍ਹਾਂ ਨੂੰ ਇਸ ਦੁੱਖਾਂ ਤੋਂ ਰਹਿਤ ਹੁੰਦੇ ਆ ਜਾਂ ਜਿਨ੍ਹਾਂ ਨੂੰ ਪੁੱਤਰਾਂ ਦੀਆਂ ਦਾਤਾਂ ਮਿਲੀਆਂ ਜਾਂ ਕੋਈ ਬੱਚੇ ਬਾਹਰ ਜਾਂਦੇ ਆ, ਉਹ ਸਾਰੇ ਆਪਣੀ ਸੁੱਖਣਾ ਇੱਥੇ ਤੋਰਨ ਵਾਸਤੇ ਆਉਂਦੇ ਆ।
ਠੀਕ ਹੈ,
ਅਖੰਡ ਪਾਠ ਹੁੰਦੇ ਆ, ਸਹਿਜ ਪਾਠ ਹੁੰਦੇ ਆ। ਜੋ ਜੋ ਵੀ ਕਿਸੇ ਦੀ ਸ਼ਰਧਾ, ਉਹ ਕੋਈ ਸਹਿਜ ਪਾਠ ਕਰਾਉਂਦਾ, ਕੋਈ ਅਖੰਡ ਪਾਠ ਕਰਾਉਂਦਾ, ਲੜੀਵਾਰ ਚੱਲਦੇ ਰਹਿੰਦੇ।
ਠੀਕ ਹੈ। ਲਓ ਜੀ ਦੋਸਤੋ, ਅੱਜ ਆਪਾਂ ਹੈੱਡ ਗ੍ਰੰਥੀ ਬਾਬਾ ਜੀ ਨੂੰ ਮਿਲਾਇਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆਪਾਂ ਵਾਸਤੇ ਪੰਜ ਮਿੰਟ ਕੱਢਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਹੁਣ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਾਵਾਂਗੇ। ਇੱਥੇ ਤਲਾਬ ਬਣਿਆ ਜਿੱਥੇ ਇੱਥੇ ਇਸ਼ਨਾਨ ਕਰਕੇ ਵੱਡੇ ਵੱਡੇ ਰੋਗ ਜੋ ਕੱਟੇ ਜਾਂਦੇ ਨੇ। ਅੱਜ ਤੁਹਾਨੂੰ ਉਸ ਦੇ ਦਰਸ਼ਨ ਕਰਾ ਰਹੇ ਹਾਂ। ਆਜੋ। ਠੀਕ ਹੈ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਇਹ ਅੱਛਾ।
ਧੰਨਵਾਦ ਬਾਬਾ ਜੀ। ਬਸ। ਲਾਈਵ ਦੋਸਤੋ, ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਹੁਣ ਆਪਾਂ ਦਰਸ਼ਨ ਕਰ ਰਹੇ ਹਾਂ ਵੀ ਇੱਥੇ ਕੀ ਕਿੰਨਾ ਸੋਹਣਾ, ਕਿੰਨਾ ਸੁੰਦਰ ਬਣਿਆ ਹੋਇਆ, ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਜੀ ਸੰਗਤੋ ਜੀ।
ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਕਹਿਰ ਦੀ ਸਰਦੀ ਹੱਡੀਆਂ ਚੀਰੇ, ਬਾਲ ਨਿਆਣੇ ਕੰਬਦੇ ਨੇ। ਕਹਿਰ ਦੀ ਸਰਦੀ ਹੱਡੀਆਂ ਚੀਰੇ, ਬਾਲ ਨਿਆਣੇ ਕੰਬਦੇ ਨੇ। ਉਂਗਲੀ ਫੜ ਕੇ ਮਾਂ ਗੁਜਰੀ, ਰਾਹ ਪੱਥਰਾਂ ਦੇ ਲੰਘਦੇ ਨੇ। ਕਦੋਂ ਅਜੀਤ ਦੇ ਜੋ ਯਾਰ ਵੀਰ ਆਉਣਗੇ, ਕਦੋਂ ਜੀਤ ਦੇ ਜੁਝਾਰ ਵੀਰ ਆਉਣਗੇ। ਹਾਏ ਮਾਤਾ ਗੁਜਰੀ ਤੋਂ ਪੁੱਛਦੇ ਸਵਾਲ ਜੀ, ਸਰਸਾ ਨਦੀ ਦੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਦੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਉਮਰ ਨਿਆਣੀ ਦੋ ਨਿਆਣੀ, ਇੱਕ ਲਾਉੜੀ ਸਾਥ, ਉਮਰ ਨਿਆਣੀ ਦੋ, ਇੱਕ ਲਾਉੜੀ ਸਾਥ। ਨਾਨਕ ਸਾਥ ਕਰੇ ਹੋਣੀ ਨੇ ਦੇਖੀ ਕਾਲੀ ਉਸ ਵੇਲੇ ਦਾ ਸੁਣ
ਇੱਥੇ ਬਣਾਇਆ ਚੱਲ।
ਉਸ ਵੇਲੇ ਦਾ ਸੁਣ ਜੀ, ਉਸ ਵੇਲੇ ਦਾ ਜਿਸ ਵੇਲੇ ਧੰਨ ਬਾਬਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ।